ਸਤਿਕਾਰਯੋਗ ਸਾਥੀਓ, ਅੱਜ ਗਵਰਨਮੈਂਟ EMPLOYEE ਨੂੰ ਮਿਲਣ ਵਾਲੀ Casual leave ਦੇ ਨਿਯਮਾਂ ਦੇ ਸੰਬੰਧ ਵਿੱਚ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਤੇ ਆਪਾਂ ਨਾਰਮਲੀ ਇਸ ਛੁੱਟੀ ਨੂੰ ਅਚਨਚੇਤ ਛੁੱਟੀ ਜਾਂ ਇਤਫ਼ਾਕੀਆ ਛੁੱਟੀ ਵੀ ਕਹਿੰਦੇ ਆ। ਜਿਹੜੇ ਮੇਲ ਕਰਮਚਾਰੀ ਦੀ ਸਰਵਿਸ ਹੈ ਦਸ ਸਾਲ ਜਾਂ ਉਸ ਤੋਂ ਘੱਟ ਹੈ, ਉਸ ਕਰਮਚਾਰੀ ਨੂੰ ਦਸ ਅਚਨਚੇਤ ਛੁੱਟੀਆਂ ਮਿਲਦੀਆਂ। ਅੱਗੇ ਜਿਹੜੇ ਮੇਲ ਕਰਮਚਾਰੀ ਦੀ ਸਰਵਿਸ ਦਸ ਸਾਲ ਤੋਂ ਵੱਧ ਤੇ ਵੀਹ ਸਾਲ ਤੋਂ ਘੱਟ ਹੈ, ਉਹਨੂੰ ਪੰਦਰਾਂ ਅਚਨਚੇਤ ਛੁੱਟੀਆਂ ਮਿਲਦੀਆਂ। ਤੇ ਜਿਹੜੇ ਮੇਲ ਕਰਮਚਾਰੀ ਦੀ ਸਰਵਿਸ ਵੀਹ ਸਾਲ ਤੋਂ ਜ਼ਿਆਦਾ ਹੋ ਜਾਂਦੀ ਹੈ ਤੇ ਉਹਨੂੰ ਵੀਹ ਅਚਨਚੇਤ ਛੁੱਟੀਆਂ ਮਿਲਦੀਆਂ। ਇਸ ਤੋਂ ਇਲਾਵਾ ਜਿਹੜੇ ਇਸਤਰੀ ਕਰਮਚਾਰੀ ਨੇ, ਉਹਨਾਂ ਨੂੰ ਜੁਆਇਨਿੰਗ ਦੀ ਮਿਤੀ ਤੋਂ ਹੀ ਵੀਹ ਅਚਨਚੇਤ ਛੁੱਟੀਆਂ ਮਿਲਦੀਆਂ। ਸਾਥੀਓ, ਇਹ ਛੁੱਟੀਆਂ ਗਿਣੀਆਂ ਕਿਵੇਂ ਜਾਂਦੀਆਂ? ਜਦੋਂ ਕਿਸੇ ਵੀ ਮੇਲ ਕਰਮਚਾਰੀ ਦੀ ਜਿਹੜੀ ਸਰਵਿਸ ਹੈ, ਜਿਹੜੇ ਸਾਲ ਦੇ ਵਿੱਚ, ਜਿਹੜੇ ਸਾਲ ਦੇ ਮਹੀਨੇ ਦੇ ਵਿੱਚ ਉਹਦੀ ਸਰਵਿਸ ਦਸ ਸਾਲ ਤੋਂ ਜ਼ਿਆਦਾ ਜਾਂ ਵੀਹ ਸਾਲ ਤੋਂ ਜ਼ਿਆਦਾ ਹੋ ਜਾਂਦੀ ਹੈ, ਤਾਂ ਇਹ ਛੁੱਟੀਆਂ ਉਦੋਂ ਹੀ ਇਨਫੋਰਸ ਹੋ ਜਾਂਦੀਆਂ। ਹੁਣ ਸਪੋਜ਼ ਕਰੋ ਮੇਰੀ ਜਿਹੜੀ ਵੀਹ ਸਾਲ ਦੀ ਸਰਵਿਸ ਹੈ, ਉਹ ਇੱਕ ਚਾਰ ਦੋ ਹਜ਼ਾਰ ਪੱਚੀ ਨੂੰ ਕੰਪਲੀਟ ਹੋ ਗਈ ਸੀ, ਤਾਂ ਇੱਕ ਚਾਰ ਦੋ ਹਜ਼ਾਰ ਪੱਚੀ ਤੋਂ ਮੇਰੀਆਂ ਛੁੱਟੀਆਂ ਜਿਹੜੀਆਂ ਉਹ ਵੀਹ ਛੁੱਟੀਆਂ ਮਿਲਣਗੀਆਂ ਮੈਨੂੰ। ਤੇ ਇਹ ਜਿਹੜੀਆਂ ਛੁੱਟੀਆਂ ਹੁੰਦੀਆਂ ਸਾਥੀਓ, ਇਹ ਕੈਲੰਡਰ ਈਅਰ ਹੁੰਦੀਆਂ। ਇੱਕ ਜਨਵਰੀ ਤੋਂ ਸ਼ੁਰੂ ਹੋ ਕੇ ਇਕੱਤੀ ਦਸੰਬਰ ਤੱਕ ਇਹ ਛੁੱਟੀਆਂ ਖਤਮ ਹੋ ਜਾਂਦੀਆਂ। ਇਹ ਛੁੱਟੀਆਂ ਅੱਗੇ ਇਹਦਾ ਜਿਹੜਾ ਅਕਾਊਂਟ ਆ ਉਹ ਜੁੜਦਾ ਨਹੀਂ ਹੈਗਾ। ਕਰਮਚਾਰੀ ਇਹ ਛੁੱਟੀਆਂ ਆਪਦੀਆਂ ਲੈ ਸਕਦਾ ਜਾਂ ਇਹਨੂੰ ਛੱਡ ਵੀ ਸਕਦਾ, ਪਰ ਇਹ ਛੁੱਟੀਆਂ ਖਤਮ ਹੋ ਜਾਂਦੀਆਂ। ਹੁਣ ਜਿਹੜੇ ਨਵੇਂ ਕਰਮਚਾਰੀ ਹੈ, ਉਹਨਾਂ ਲਈ ਇਹ ਛੁੱਟੀਆਂ ਥੋੜ੍ਹੀ ਕਨਫਿਊਜ਼ਨ ਪੈਦਾ ਕਰ ਦਿੰਦੀਆਂ। ਜਦੋਂ ਕੋਈ ਨਵਾਂ ਕਰਮਚਾਰੀ ਜੁਆਇਨ ਕਰਦਾ, ਜਿਹੜੇ ਮਹੀਨੇ ਉਹ ਜੁਆਇਨ ਕਰ ਲੈਂਦਾ, ਉਹਨੂੰ ਉਸ ਮਹੀਨੇ ਤੋਂ ਹੀ ਦਸੰਬਰ ਤੱਕ, ਇਕੱਤੀ ਦਸੰਬਰ ਤੱਕ ਇਹ ਪੂਰੀਆਂ ਛੁੱਟੀਆਂ ਮਿਲਣ ਯੋਗ ਹੈ। ਭਾਵੇਂ ਉਹ ਕਰਮਚਾਰੀ ਨੇ ਦਸੰਬਰ ਦੇ ਮਹੀਨੇ ਜੁਆਇਨ ਕੀਤਾ ਹੋਵੇ, ਤਾਂ ਉਹਨੂੰ ਦਸੰਬਰ ਦੇ ਮਹੀਨੇ ਹੀ ਪੂਰੀਆਂ, ਜੇ ਉਹ ਮੇਲ EMPLOYEE ਹੈ ਤਾਂ ਉਹਨੂੰ ਦਸ ਅਚਨਚੇਤ ਛੁੱਟੀਆਂ, ਜੇ ਉਹ ਫੀਮੇਲ ਹੈ ਤਾਂ ਉਹਨੂੰ ਵੀਹ ਛੁੱਟੀਆਂ ਮਿਲਣ ਯੋਗ ਹੈ। ਇਹ ਮੈਂ ਤੁਹਾਡੇ ਨਾਲ ਪੱਤਰ ਵੀ ਸ਼ੇਅਰ ਕਰ ਦਾਂਗਾ, ਪਰਸੋਨਲ ਵਿਭਾਗ ਦਾ ਉੱਨੀ ਸੌ ਨੜਿਨਵੇਂ ਦਾ ਪੱਤਰ ਹੈ ਇਹ। ਤੇ ਅੱਗੇ ਜਿਹੜੀਆਂ ਇਹ ਛੁੱਟੀਆਂ ਸਾਥੀਓ, ਇਹ ਲਗਾਤਾਰ ਆਪਾਂ ਸੋਲਾਂ ਅਚਨਚੇਤ ਛੁੱਟੀਆਂ ਲੈ ਸਕਦੇ ਹਾਂ। ਤੇ ਇਹ ਸੋਲਾਂ ਦਿਨਾਂ ਦੇ ਵਿੱਚ ਜੋ ਵੀ ਤੁਹਾਡੇ ਕੋਈ ਗਜ਼ਟਡ ਛੁੱਟੀ ਆਊਗੀ, ਉਹ ਵੀ ਇਹਦੇ ਵਿੱਚੋਂ ਨਿਕਲਣੀਆਂ, ਕਾਊਂਟ ਨਹੀਂ ਹੁੰਦੀਆਂ। ਸੋਲਾਂ ਆਪਾਂ ਲਗਾਤਾਰ ਅਚਨਚੇਤ ਛੁੱਟੀਆਂ ਲੈ ਸਕਦੇ ਹਾਂ, ਪਰ ਇਹ ਸ਼ਰਤ ਹੈਗੀ ਹੈ ਵੀ ਇਹ ਸਪੈਲ ਸੋਲਾਂ ਦਿਨਾਂ ਦਾ ਹੀ ਹੋਵੇ, ਇੱਦੂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਤੇ ਅੱਗੇ ਸਾਥੀਓ, ਜਿਹੜੀ ਇਹ ਛੁੱਟੀ ਹੈ, ਤੁਸੀਂ ਇਸ ਛੁੱਟੀ ਨੂੰ ਜਦੋਂ ਵੀ ਮੰਨ ਲਓ ਆਪਦੇ ਜ਼ਿਲ੍ਹੇ ਦਾ ਤੁਸੀਂ ਹੈੱਡਕੁਆਟਰ ਛੱਡਣਾ, ਜ਼ਿਲ੍ਹੇ ਨੂੰ ਛੱਡਣਾ, ਤਾਂ ਇਹਦੇ ਨਾਲ ਸਟੇਸ਼ਨ ਲੀਵ ਜ਼ਰੂਰ ਅਪਲਾਈ ਕਰਨੀ ਹੈਗੀ, ਪ੍ਰਵਾਨ ਕਰਵਾਉਣੀ ਹੈ। ਤੇ ਇਹ ਛੁੱਟੀ ਦੌਰਾਨ ਤੁਸੀਂ ਕਿਸੇ ਅਜਿਹੀ ਜਗ੍ਹਾ 'ਤੇ ਨਹੀਂ ਜਾ ਸਕਦੇ ਜਾਂ ਇੰਨੀ ਦੂਰੀ 'ਤੇ ਜਿੱਥੇ ਤੁਹਾਨੂੰ ਮੁੜਨ 'ਤੇ ਛੱਤੀ ਘੰਟਿਆਂ ਤੋਂ ਜ਼ਿਆਦਾ ਸਮਾਂ ਲੱਗ ਜੇ। ਤੁਸੀਂ ਉਹਦੇ ਵਿੱਚ ਵਿੱਚ ਹੀ ਰਹਿਣਾ ਤਾਂ ਜੋ ਤੁਹਾਨੂੰ ਬੁਲਾਉਣ 'ਤੇ ਛੱਤੀ ਘੰਟਿਆਂ ਤੋਂ ਜ਼ਿਆਦਾ ਸਮਾਂ ਨਾ ਲੱਗਦਾ ਹੋਵੇ।
ਅਤੇ ਇਸ ਤੋਂ ਇਲਾਵਾ ਸਾਥੀਓ, ਜਿਹੜੀ ਇਹ ਛੁੱਟੀ ਹੈਗੀ, ਇਹਨੂੰ ਤੁਸੀਂ ਕਿਸੇ ਹੋਰ ਛੁੱਟੀ ਦੇ ਨਾਲ ਨਹੀਂ ਜੋੜ ਸਕਦੇ। ਜਿਵੇਂ ਕਮਾਈ ਛੁੱਟੀ ਹੈ, ਮੈਡੀਕਲ ਛੁੱਟੀ ਹੈ, ਤੁਸੀਂ ਇਹਦੇ ਨਾਲ ਇਹਨੂੰ ਜੋੜ ਕੇ ਨਹੀਂ ਲੈ ਸਕਦੇ। ਧੰਨਵਾਦ ਸਾਥੀ।